ਬੇਸ਼ੱਕ ਪੰਜਾਬ ਦੇ ਵਿੱਚ ਆਏ ਦਿਨ ਹੀ ਕੋਈ ਨਾ ਕੋਈ ਅਜਿਹੀ ਘਟਨਾ ਦੇਖਣ ਜਾਂ ਸੁਣਨ ਨੂੰ ਮਿਲ ਜਾਂਦੀ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਪਰ ਇਸ ਦੇ ਚਲਦੇ ਹੀ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ ਤਾਂ ਕਿ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਇਸੇ ਹੀ ਲੜੀ ਦੇ ਤਹਿਤ ਅੰਮ੍ਰਿਤਸਰ ਦੇ ਵੇਰਕਾ ਥਾਣੇ ਦੇ ਮੁੱਖ ਅਫਸਰ ਇੰਸਪੈਕਟਰ ਬਲਵਿੰਦਰ ਸਿੰਘ ਦੇ ਵੱਲੋਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਪੁਲਿਸ ਨੂੰ ਆਪਣਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਪੁਲਿਸ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਸਕੇ। ਬੇਸ਼ੱਕ ਪੰਜਾਬ।
ਵੱਲੋਂ ਨਾਕਾ ਲਗਾਇਆ ਗਿਆ ਵੇਰਕੇ ਪੁਲਿਸ ਵੱਲੋਂ।
ਇਹ ਜੀ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਸੀਨੀਅਰ ਅਫਸਰਾਂ ਦੀ ਮੁਤਾਬਕ, ਜਿਹੜੇ ਟ੍ਰਿਪਲ ਰਾਈਡਿੰਗ ਅਤੇ ਮੂੰਹ ਬੰਨ੍ਹ ਕੇ ਅ, ਅਵਾਰਾਗਰਦੀ ਕਰਦੇ ਆ ਜਾਂ ਜਿਹੜੇ ਅ, ਤੇਜ਼ ਰਫ਼ਤਾਰ ਆਉਂਦੇ ਆ ਜਾਂ ਇੱਥੋਂ ਪੁਲ ਦੇ ਥੱਲਿਓਂ ਸਕਾਟ ਹਸਪਤਾਲ ਨੂੰ ਜਾਣ ਵਾਲੇ ਜਿਹੜੇ ਆ ਸ਼ਾਰਟਕਟ ਰਸਤਾ ਲੱਭਦੇ ਆ, ਇੱਥੋਂ ਸ਼ਾਰਟਕਟ ਜਾਂਦੇ ਆ ਤੇ ਰੋਂਗ ਸਾਈਡ ਜਾਂਦੇ ਇੱਥੋਂ ਤੇ ਜਿਹੜੇ ਐਕਸੀਡੈਂਟ ਦਾ ਕਾਰਨ ਬਣਦੇ ਆ। ਅੱਜ ਇਸ ਕਰਕੇ ਸਪੈਸ਼ਲ ਅਸੀਂ ਨਾਕਾਬੰਦੀ ਕਰਕੇ ਜਿਹੜੇ ਰੋਂਗ ਸਾਈਡ ਸਪੈਸ਼ਲ ਰੋਂਗ ਸਾਈਡ ਜਾ ਰਹੇ ਆ, ਉਹਨਾਂ ਦਾ ਅਸੀਂ ਚਲਾਨ ਅੱਜ ਕੀਤੇ ਨੇ ਅਤੇ ਜਿਹੜੇ ਟ੍ਰਿਪਲ ਰਾਈਡਿੰਗ ਵਾਲੇ ਉਹਨਾਂ ਦੇ ਜਿਹੜੇ ਬਿਨਾਂ ਕਾਗਜ਼ਾਤ ਜਿਹੜੇ ਆ ਮੋਟਰਸਾਈਕਲ ਬਾਉਂਡ ਕੀਤੇ ਨੇ। ਇਸ ਕਰਕੇ ਮੈਂ ਸਾਰੀ ਜਿਹੜੇ ਇ- ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਨੂੰ ਇੱਕੋ ਇੱਕ ਬੇਨਤੀ ਕਰਾਂਗਾ ਵੀ ਆਪਾਂ ਸਹੀ ਰਸਤਾ ਚੁਣੀਏ, ਜਦੋਂ ਬਣੇ ਹੋਏ ਆ ਰਸਤੇ ਉਸ ਰਸਤੇ ਜਾਈਏ, ਆਪਾਂ ਸਹੀ ਰਸਤੇ ਜਾਈਏ ਤੇ ਆਪਾਂ ਐਕਸੀਡੈਂਟ ਤੋਂ ਬਚੀਏ।
ਆਉਣ ਜਾਣ ਵਾਲੇ ਗੱਡੀਆਂ ਤੇ ਗੱਡੀਆਂ ਦੀ
ਕੱਲ ਜੋ ਵੀ ਅ, ਗੱਡੀਆਂ ਜਾ ਰਹੀਆਂ, ਉਹਨਾਂ ਨੂੰ ਅਸੀਂ ਸਪੈਸ਼ਲ ਗੱਡੀਆਂ ਖਿਲਾ ਕੇ ਉਹਦਾ ਜੋ ਅ, ਉਹਦਾ ਸਮਾਨ ਅੰਦਰੋਂ ਸਭ ਚੈੱਕ ਕਰਦੇ ਆ ਵੀ ਕੋਈ ਕਿਸੇ ਤਰ੍ਹਾਂ ਕਿਸ ਤਰ੍ਹਾਂ ਦੀ ਕੋਈ ਵਿਸਫੋਟਕ ਜਾਂ ਕਿਸੇ ਦੀ ਹੋਰ ਕਿਸੇ ਤਰ੍ਹਾਂ ਦੀ ਚੀਜ਼ ਕੋਈ ਅ, ਮ, ਜਿਹੜੀ ਗੈਰ ਕਾਨੂੰਨੀ ਚੀਜ਼ ਕਿਸੇ ਕੋਲ ਨਾ ਹੋਵੇ। ਇਸ ਕਰਕੇ ਸਪੈਸ਼ਲ ਨਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਹਾਂ, ਹਰ ਇੱਕ ਗੱਡੀ ਦੀ ਚੈੱਕ ਕਰ ਰਹੇ ਹਾਂ।
ਸਰ, ਰੂਟੀਨ ਦਾ ਚੈਕਿੰਗ ਹੈ ਕਿ ਅੱਜ ਸਪੈਸ਼ਲ ਨਾਕਾ ਕੀਤਾ ਗਿਆ?
ਇਹ ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਹਾਂ, ਅੱਜ ਵੀ ਅਸੀਂ ਅੱਜ ਕਰ ਰਹੇ ਹਾਂ। ਇਹ ਤਾਂ ਸਾਡਾ ਰੂਟੀਨ, ਡੇਲੀ ਦਾ ਰੂਟੀਨ ਦਾ ਕੰਮ ਹੈ, ਅਸੀਂ ਕਰਦੇ ਰਹਿੰਦੇ ਹਾਂ ਕਦੀ ਕਦੀ ਵਿੱਚੋਂ ਸਰਪ੍ਰਾਈਜ਼।
ਪਬਲਿਕ ਦਾ ਸਹਿਯੋਗ ਕਿੱਦਾਂ ਮਿਲ ਰਿਹਾ?
ਪਬਲਿਕ ਦਾ ਸਹਿਯੋਗ ਮਿਲ ਰਿਹਾ ਜੀ, ਕਾਨੂੰਨ ਮੁਤਾਬਕ ਉਹਨਾਂ ਨੂੰ ਕਹਿ ਰਹੇ ਆ ਵੀ ਚੱਲੋ ਤੁਸੀਂ ਆਪਣੇ ਸਹੀ ਤਰੀਕੇ ਨਾਲ ਚੱਲੋ, ਕਾਗਜ਼ਾਤ ਪੂਰੇ ਰੱਖੋ। ਬਾਕੀ ਪਬਲਿਕ ਨੂੰ ਅਵੇਅਰ ਕਰ ਰਹੇ ਆ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਉਹੀ ਆ ਜੀ, ਆਪਾਂ ਸ਼ਾਂਤੀ ਨਾਲ ਰਹੀਏ, ਕਾਨੂੰਨ ਦੀ ਪਾਲਣਾ ਕਰੀਏ, ਜੋ ਰੂਲ ਰੈਗੂਲੇਸ਼ਨ ਹੈਗੇ ਨੇ ਵਹੀਕਲ ਐਕਟ ਦੇ, ਉਹਨਾਂ ਨੂੰ ਫਾਲੋ ਕਰੀਏ।
ਸਰ, ਕੁਝ ਲੋਕ ਪੁਲਿਸ ਨੂੰ ਦੇਖ ਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਆ ਜੀ।
ਹਾਂ, ਹੈਗੇ ਨੇ, ਜਿਹੜਾ ਫਿਰ ਜਿਹੜਾ ਚੋਰ ਹੁੰਦਾ ਭੱਜਦਾ ਹੁੰਦਾ, ਜਿਹਨੂੰ ਕੋਈ ਜਿਹਦੇ 'ਚ ਕੋਈ ਗਲਤੀ ਆ ਉਹਨੇ ਫਿਰ ਵੇਖ ਕੇ ਭੱਜਣਾ ਹੀ ਆ। ਪਰ ਫਿਰ ਵੀ ਅਸੀਂ ਸਾਡੇ ਜਿਹੜੇ ਮ, ਕਰਮਚਾਰੀ ਮੁਸਤੈਦ ਆ, ਪਿੱਛੇ ਜਾ ਕੇ ਉਹਨਾਂ ਨੂੰ ਫੜ ਵੀ ਲੈਂਦੇ ਆ।
ਕਿੰਨੇ ਟੋਟਲ ਅੱਜ ਚਲਾਨ ਕੀਤੇ ਗਏ ਤੁਹਾਡੇ ਵੱਲੋਂ?
ਅੱਜ ਪੰਦਰਾਂ ਜਿਹੜੇ ਚਲਾਨ ਕੀਤੇ ਆ, ਜਿਸ ਚੋਂ ਅੱਠ ਦਸ ਚਲਾਨ ਜਿਹੜੇ ਅਸੀਂ ਰੌਂਗ ਪਾਰਕਿੰਗ ਦੇ ਕੀਤੇ ਆ, ਇੱਕ ਇੰਪਾਊਂਡ ਵੀ ਕੀਤਾ ਔਰ ਟ੍ਰਿਪਲ ਰਾਈਡਿੰਗ ਵਗੈਰਾ ਜਿਹੜੇ ਅਸੀਂ ਕੀਤੇ ਹੋਏ
ਸਰ, ਪਰ ਕੁਝ ਦੇਖਣ ਨੂੰ ਕੁਝ ਲੋਕ ਜਿੱਦਦੇ ਵੀ ਪੁਲਿਸ ਨਾਲ ਨਜ਼ਰ ਆਉਂਦੇ ਆ।
ਹੈ ਜੀ। ਉਹ ਫਿਰ ਅ, ਸਾਡੀ ਇਹ ਲੋਕਾਂ ਦੀ ਹੈਗੀ ਆ ਕਿ ਅਸੀਂ ਆਦਤ ਬਣੀ ਹੋਈ ਆ ਕਿ ਅਸੀਂ ਮਿੰਨਤ ਤਰਲੇ ਵੀ ਕਰਨੇ, ਪਹਿਲਾਂ ਗਲਤੀ ਕਰਨੀ ਫਿਰ ਮਿੰਨਤਾਂ ਤਰਲੇ ਵੀ ਕਰਨੇ ਵੀ ਸਾਨੂੰ ਜਾਣ ਦਿਓ ਜੀ। ਇਸ ਕਰਕੇ ਉਹਨਾਂ ਨੂੰ ਅਹਿਸਾਸ ਕਰਾਈਦਾ ਕਿ ਤੁਸੀਂ ਗਲਤ ਜੇ, ਤੁਹਾਨੂੰ ਜਿਹੜਾ ਤੁਹਾਡਾ ਚਲਾਨ ਬਣਦਾ ਇਹ ਕਰਨਾ ਹੀ ਕਰਨਾ ਹੈ।
ਸਰ ਸਰ ਦੇਖਣ ਨੂੰ ਜਦੋਂ ਨਾ ਤੁਸੀਂ ਵੇਰਕੇ ਥਾਣੇ ਦੇ ਵਿੱਚ ਡਿਊਟੀ ਸੰਭਾਲ ਲਈ ਹੈ ਤੇ ਜਿਹੜੇ ਕਾਫੀ ਨਸ਼ੇ ਤਸਕਰ ਸੀ ਉਹ ਵੀ ਭੱਜ ਗਿਆ ਜੀ ਕਾਫੀ।
ਹਾਂਜੀ ਹਾਂਜੀ ਅਸੀਂ ਰੂਟੀਨ ਦੇ ਵਿੱਚ ਇਹਨਾਂ ਦੀ ਘਰਾਂ ਦੀ ਚੈਕਿੰਗ ਕਰਦੇ ਆ, ਜਿਹੜੇ ਸਾਡੇ ਰਿਪੀਟਰ ਜਿਹੜੇ ਨਸ਼ਾ ਤਸਕਰ ਨੇ, ਬਾਰ-ਬਾਰ ਇਹ ਕੰਮ ਕਰਦੇ ਨੇ, ਅਸੀਂ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਅੰਦਰ ਭੇਜ ਰਹੇ ਆ। ਜਿਹੜੇ ਸਾਡੇ ਅ, ਅ, ਨਸ਼ਾ ਤਸਕਰ ਨੇ ਜਾਂ ਸਪਲਾਇਰ ਨੇ, ਅਸੀਂ ਉਹਨਾਂ ਦੇ ਪਰਚੇ ਦੇ ਕੇ ਅੰਦਰ ਭੇਜ ਰਹੇ ਆ। ਮੈਂ ਤਾਂ ਅਪੀਲ ਕਰਾਂਗਾ ਬਈ ਇਹ ਜਿਹੜਾ ਕੰਮ ਹੈ, ਗਲਤ ਕੰਮ ਛੱਡ ਕੇ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ, ਸਾਡਾ ਜਿਹੜਾ ਪੰਜਾਬ ਪੁਲਿਸ ਮਹਿਕਮਾ, ਸਾਰਾ ਹੀ ਅ, ਪੰਜਾਬ ਅਸੀਂ ਇਸ ਵੱਲ ਲੱਗੇ ਹੋਏ ਆ ਤੇ ਇਹਨਾਂ ਸਾਨੂੰ ਜਿਹੜੇ ਇੱਥੇ ਰਹਿਣ ਵਾਲੇ ਆ, ਸਾਡਾ ਵੀ ਕੋਈ ਅ, ਫਰਜ਼ ਬਣਦਾ ਕਿ ਅਸੀਂ ਜੇ ਸਰਕਾਰ ਸਾਨੂੰ ਇਹ ਕਹਿ ਕਹਿ ਰਹੀ ਹੈ ਤੇ ਅੱਜ ਫਿਰ ਅਸੀਂ ਵੀ ਨਾਲ ਰਲ ਕੇ ਇਸ ਚੀਜ਼ ਨੂੰ ਆਪਾਂ ਖਤਮ ਕਰੀਏ। ਇਹ ਨਸ਼ਿਆਂ ਦੇ ਵਿੱਚ ਕੀ ਰੱਖਿਆ ਹੈ? ਇਹ ਅ, ਪਰਿਵਾਰਾਂ ਦੀ ਬ- ਜਿਹੜੀ ਆ ਇਹ ਅ, ਹੈਗਾ ਉਜਾੜਾ ਹੀ ਹੈਗਾ। ਇਸ ਕਰਕੇ ਇਹਦੇ ਵਿੱਚ ਕੋਸ਼ਿਸ਼ ਰੱਖਿਆ। ਮੈਂ ਤਾਂ ਅਪੀਲ ਕਰਾਂਗਾ ਜਿਹੜੇ ਵੀ ਨੌਜਵਾਨ ਨੇ, ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੀ ਸਿਹਤ ਦਾ ਧਿਆਨ ਕਰਨ ਤੇ ਇਹ ਨਸ਼ਿਆਂ ਤੋਂ ਦੂਰ ਹੋ ਜਾਣ।
ਸਰ, ਸਮਝਦੇ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ। ਨਸ਼ਾ ਦ- ਦੇ- ਆ- ਇਹ ਸਾਡੇ ਅ, ਜਿਹੜੀ ਪੀੜ੍ਹੀ ਨੂੰ ਬਰਬਾਦ ਕਰ ਰਹੀ ਹੈ ਤੇ ਸਾਨੂੰ ਪੇਰੈਂਟਸ ਨੂੰ, ਪਰਿਵਾਰਾਂ ਨੂੰ ਆਪਣੇ ਚਾਹੀਦੇ ਬੱਚਿਆਂ ਦਾ ਖਿਆਲ ਰੱਖਣ, ਉਹਨਾਂ ਨੂੰ ਪੁੱਛਣਾ ਵੀ ਤੁਸੀਂ ਕਿੱਥੋਂ ਆਏ, ਕਿੱਥੇ ਚੱਲੇ ਹੋ, ਤੁਸੀਂ ਕੀ ਕਰਦੇ ਹੋ। ਆਪਣੇ ਬੱਚੇ ਦਾ ਇਹਨਾਂ ਨੂੰ ਪ- ਪਰਿਵਾਰ ਨੂੰ, ਮ- ਮਾਤਾ ਪਿਤਾ ਨੂੰ, ਹਰ ਇੱਕ ਨੂੰ ਅ, ਜਿਹੜਾ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਵਾ। ਸਾਡਾ ਤੇ ਚਲੋ ਫਰਜ਼ ਆ, ਸਾਡੀ ਡਿਊਟੀ, ਅਸੀਂ ਤੇ ਇਹਨਾਂ ਨੂੰ ਰੋਕਣਾ ਹੀ ਰੱਖਣਾ ਹੈ, ਸਮਝਾਉਣਾ ਵੀ ਇਹ, ਪਰਚੇ ਵੀ ਦੇਣੇ ਆ ਜਿਹੜੇ ਨਸ਼ਾ ਕਰਦੇ ਜਾਂ ਵੇਚਦੇ ਆ, ਲੇਕਿਨ ਪਰਿਵਾਰਾਂ ਦਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੀ ਲੋੜ ਹੁੰਦੀ ਹੈ।
ਸਰ, ਸਰਕਾਰ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਕਿ ਜਿਹੜਾ ਕੋਈ ਨਸ਼ਾ ਤਸਕਰ, ਉਹਦਾ ਨਾਮ ਗੁਪਤ ਰੱਖਿਆ ਜਾਏਗਾ।
ਹਾਂ ਹਾਂ, ਸਾਨੂੰ ਆਉਂਦੀਆਂ ਨੇ ਟਿਪਸ ਆਉਂਦੀਆਂ ਨੇ, ਅਸੀਂ ਉਸ ਤੇ ਕੰਮ ਵੀ ਕਰਦੇ ਹਾਂ। ਕਾਫੀ ਲੋਕ ਸਹਿਯੋਗ ਕਰਦੇ ਨੇ, ਦੱਸਦੇ ਨੇ ਸਾਨੂੰ, ਮੈਨੂੰ ਵੀ ਪਰਸਨਲੀ ਵੀ ਲੋਕ ਕਈ ਫੋਨ ਕਰਕੇ ਦੱਸਦੇ ਨੇ, ਅਸੀਂ ਉਸ ਤੇ ਕਾਰਵਾਈ ਕਰਦੇ। ਸਾਡੇ ਇੱਕ ਚੱਲ ਰਿਹਾ ਸਾਡਾ ਪ੍ਰੋਸੈਸ।